ਲਾ ਸਕਦਾ ਪਹਿਲੇ ਨੰਬਰ ਤੇ।
ਹਾਂਜੀ ਡਾਕਟਰ
ਮੰਨ ਲਓ ਐਡਾ ਹੋ ਗਿਆ ਤਾਂ ਬਿਰਲੇ ਦੀਆਂ ਝੋਟੀਆਂ ਕਿੱਥੇ ਆ ਜਿਹੜੀਆਂ ਦੁੱਧ ਦਿੰਦੀਆਂ ਹੁਣ?
ਬਿਲਕੁਲ ਸਹੀ ਗੱਲ ਹੈ ਜੀ ਹਾਂਜੀ। ਲੋ ਜੀ ਪਸ਼ੂ ਮੇਲਾ ਧਨੌਲਾ BFA ਜਿਹੜਾ ਆਹ ਸਾਨ੍ਹ ਸਾਹਮਣੇ ਦੇਖ ਰਹੇ ਹੋ ਨਾ ਚਾਰ ਦੰਦ ਦੇ ਵਿੱਚ ਇਹ ਬਾਜੀ ਮਾਰ ਗਿਆ। ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾਗਾ। ਬਾਕੀ ਬਾਈਆਂ ਦੀ ਪੂਰੀ ਡਿਟੇਲ ਦਿੰਦੇ ਆ ਤੇ ਬਾਈਆਂ ਦਾ ਪੁੱਛਦੇ ਆ ਪਿੰਡ ਆਜੋ ਵੀਡੀਓ ਨਾਲ ਬਣੇ
ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ। ਤੇ ਕਿਹੜਾ ਪਿੰਡ ਹੈ ਜੀ?
ਆਪਣਾ ਦਲੇਰ ਸਿੰਘ ਵਾਲਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਤੇ ਬੁੱਲ ਦੀ ਕੀ ਗੱਲਬਾਤ ਹੈ, ਕਿੰਨੀ ਉਮਰ ਹੈ ਜੀ?
ਇਹਦੀ ਉਮਰ 32 ਮੰਥ ਹੈ ਜੀ।
ਹਾਂਜੀ।
ਇਹ ਬਿਰਲੇ ਦਾ ਪੁੱਤਰ ਹੈ ਜੀ ਤੇ ਮਾਂ ਪੱਖ ਤੋਂ ਐ ਮਨੱਤੀ ਦਾ ਜੀ।
ਠੀਕ ਹੈ ਜੀ। ਮਾਂ ਪੱਖ ਤੋਂ ਮਨਤੀ ਦਾ।
ਹਾਂਜੀ।
ਤੇ ਮਾਂ ਦੇ ਦੁੱਧ ਦੀ ਗੱਲ ਕਰੀਏ ਜੀ।
20416
ਠੀਕ ਹੈ ਜੀ। ਉਮਰ ਕਿੰਨੀ ਦੱਸੀ ਸੀ ਇਹਦੀ?
32 ਮੰਥ ਜੀ।
32 ਮੰਥ।
ਮੰਥ
ਹਾਂਜੀ।
ਤੇ ਬਹੁਤ ਛੋਟੀ ਉਮਰ ਦੇ ਵਿੱਚ ਕਹਿ ਦਈਏ ਨਾ ਬਾਜੀ ਮਾਰ ਗਿਆ। ਅੱਜ ਆਲ ਇੰਡੀਆ ਦਾ ਚੈਂਪੀਅਨ ਬਣਿਆ ਜੀ ਕਹਿ ਦਈਏ ਆਪਾਂ ਬਾਈ ਚਾਰ ਦੰਦ ਚ ਹਨਾ।
ਜੀ। ਹਾਂਜੀ, ਅਸੀਂ ਤਿੰਨ ਮੇਲਿਆਂ ਦੇ ਵਿੱਚ ਹੀ ਪਾਇਆ ਸੀਗਾ ਜੀ ਔਰ ਤਿੰਨਾਂ ਮੇਲਿਆਂ ਦੇ ਵਿੱਚ ਹੀ ਇਹਨੇ ਪੋਜੀਸ਼ਨ ਹਾਸਲ ਕੀਤੀ ਹੈ।
ਹਾਂਜੀ। ਕਿਹੜੇ ਕਿਹੜੇ ਮੇਲਿਆਂ 'ਚ ਤੇ ਕਿਹੜੀ ਕਿਹੜੀ ਪੋਜੀਸ਼ਨ?
ਅਸੀਂ ਪਹਿਲਾਂ ਤਾਂ ਪਾਇਆ ਸੀ ਡੀਐਲਐਫ ਚੜਿੱਕ ਮੇਲੇ ਤੇ ਜੀ, ਉਸ ਤੋਂ ਬਾਅਦ ਕੋਟੜੇ ਪਾਇਆ ਸੀਗਾ ਜੀ, ਅੱਜ ਇਹ ਤੀਜਾ ਮੇਲਾ ਲੈ ਕੇ ਆ ਰਹੇ
ਹਾਂਜੀ। ਅੱਜ ਤੀਜੇ ਮੇਲੇ 'ਚ ਲੈ ਕੇ ਆਏ।
ਤਿੰਨਾਂ ਦੀ ਫਸਟ ਪੋਜੀਸ਼ਨ ਆਈ ਹੈ ਜੀ
ਨਹੀਂ ਜੀ, ਇੱਕ ਤਾਂ ਥਰਡ ਆਈ ਸੀਗੀ ਜੀ, ਇੱਕ ਤੇ ਪੰਜਵਾਂ ਨੰਬਰ ਆਇਆ ਸੀ, ਇੱਥੇ ਫਸਟ ਹੈ
ਠੀਕ ਹੈ ਜੀ ਤੇ ਬਰੀਡ ਦੇ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ
ਇੱਥੇ ਫਸਟ ਆਇਆ।
ਬਰੀਡ ਤੇ ਕੰਮ ਕਰਦੇ ਨੇ ਮੇਰੇ ਦੋ ਭਾਣਜੇ ਨੇ ਜੀ,
ਠੀਕ ਹੈ ਜੀ
ਠੀਕ ਹੈ ਜੀ।
ਇਹਨਾਂ ਨੂੰ 4 ਸਾਲ ਹੋ ਗਏ ਕਰ ਕਰਦਿਆਂ ਨੂੰ। ਇਹ ਬਾਹਰੋਂ ਕੈਨੇਡਾ ਦੇ ਵਿੱਚ ਅਹ, ਰਹਿੰਦਾ ਜੀ, ਇਹ ਆਪਣਾ ਪੁਲਿਸ ਦੇ ਵਿੱਚ ਹੈ ਜੀ।
ਠੀਕ ਹੈ ਜੀ
ਠੀਕ ਹੈ ਜੀ।
ਠੀਕ ਹੈ ਜੀ
ਹਾਂਜੀ, ਇਹਨਾਂ ਨੂੰ ਲਗਾ ਜ਼ਿਆਦੇ ਸੀਗਾ, ਇਸ ਕਰਕੇ ਇਹਨਾਂ ਨੇ ਪਾਲਿਆ ਜੀ। ਇਹ 4 ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ।
ਠੀਕ ਹੈ ਜੀ।
ਤੇ ਹੋਰ ਫਾਰਮ ਤੇ ਕਿੰਨੇ ਕੁ ਜਾਨਵਰ ਆ ਜੀ ਆਪਣੇ ਕੋਲ 10 12
ਹੈਗੇ 10 12 ਜੀ।
ਕਿੰਨੇ ਕਿੰਨੇ ਦੁੱਧ ਵਾਲੇ ਜੀ?
ਅਹ ਕੋਈ 18 ਜੀ, 20 ਹੈ ਤੇ ਸਾਰਿਆਂ ਨਾਲੋਂ ਵੱਧ ਤਾਂ ਇਹਦੀ ਮਾਂ ਦੀ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਸਾਰੇ ਮੋਹਰਾਂ ਨਾਲ
ਸਾਰੇ ਮੋਹਰਾ ਨਸਲ ਦੀ ਆ ਜਾਂ?
ਤੇ ਇਹ ਤੋਂ ਇਲਾਵਾ ਜਿਹੜੇ ਹੋਰ ਬੁੱਲ ਲਾ ਲਈਏ ਜਾਂ ਕੱਟੀਆਂ ਮੱਝਾਂ ਕੋਈ ਹੋਰ ਵੀ ਕੰਪੀਟੀਸ਼ਨ ਦੇ ਵਿੱਚ ਲੜਾਈਆਂ ਨੇ ਇੱਕੋ ਹੀ ਲੜਾਇਆ ਜੀ
ਨਹੀਂ ਜੀ, ਇਹ ਫਿਲਹਾਲ ਇੱਕੋ ਹੀ ਲੜਾਇਆ ਹਾਂਜੀ, ਕੱਲ ਨੂੰ ਲੜਾਵਾਂਗੇ ਜੀ। ਕੱਲ ਨੂੰ ਇੱਕ ਸਾਲ ਦਾ ਕੱਟਾ ਵੀ ਤੇ ਇੱਕ ਕੱਟੀ ਵੀ ਹੈ ਜੀ।
ਠੀਕ ਹੈ।
ਠੀਕ ਹੈ ਉਹ ਅ, ਹਿੱਸਾ ਲੈ ਰਿਹਾ ਕੰਪੀਟੀਸ਼ਨ ਦੇ ਵਿੱਚ
ਹਾਂਜੀ ਹਾਂਜੀ,
ਤੇ ਤੁਸੀਂ ਜੇ ਕਹਿ ਦਈਏ ਆਪਾਂ ਕਿੰਨੇ ਟਾਈਮ ਤੋਂ ਜੁੜੇ ਇੱਧਰ ਜੀ?
ਠੀਕ ਹੈ ਠੀਕ ਹੈ
4 ਸਾਲ ਹੋ ਗਏ ਜੀ।
ਬਰੀਡ ਸੁਧਾਰ ਤੇ।
ਹਾਂਜੀ,
ਠੀਕ ਆ ਬਾਈ ਜੀ। ਤੇ ਮੇਲਿਆਂ ਤੇ ਤੁਸੀਂ ਸਾਲ ਕੁ ਤੋਂ ਹਨਾ?
ਅਹ ਹਾਂ, ਸਾਲ ਕੁ ਤੋਂ ਜੀ, 2024 ਤੋਂ ਸਟਾਰਟਿੰਗ ਕੀਤੀ ਸੀ।
ਠੀਕ ਆ ਬਾਈ ਜੀ। ਤੇ ਜੇ ਬੱਚਿਆਂ ਦੀ ਗੱਲ ਕਰੀਏ ਘਰੇ ਕਿਹੜੇ ਕਿਹੜੇ ਬੁੱਲਾਂ ਦੇ ਬੱਚੇ ਆਪਣੇ ਕੋਲ?
ਸਾਡੇ ਕੋਲ ਸਮਰਾਟ ਥੇਮ ਕੇਰੀਆਂ ਜੀ, M466 ਜੀ, 7577 ਤੇ M29 ਤੇ M53 10 ਦੀ ਹੈਗੀ ਇੱਕ ਕੱਟੀ ਜੀ।
ਐਮ 29 ਠੀਕ। ਠੀਕ ਆ ਬਾਈ ਜੀ। ਤੇ ਇੱਕ ਗੱਲ ਕਰੀਏ ਨਾ ਆਪਾਂ ਡਾਕਟਰੀ ਲੈਣ ਸਭ ਤੋਂ ਜ਼ਰੂਰੀ ਹੁੰਦੀ ਹੈਗੀ ਇਹਦੇ ਚ। ਡਾਕਟਰ ਆਪਣਾ ਪੱਕਾ ਜਾਂ ਕਿਵੇਂ ਗੱਲਬਾਤ ਹੈ ਜੀ?
ਸਰ, ਹਜੇ ਪੱਕਾ ਤਾਂ ਨਹੀਂ ਹੈਗੇ, ਯਾਰ ਮਿੱਤਰੀ ਆ ਜਾਂਦੇ ਆ ਜੀ, ਉਹਨਾਂ ਸੁਝਾਅ ਲੈ ਲੈਂਦੇ ਆ, ਉਸ ਹਿਸਾਬ ਨਾਲ ਟ੍ਰੀਟਮੈਂਟ ਜੋ ਵੀ ਹੈ ਕਰਵਾ ਲੈਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਸੀਮਨ ਦੀ ਸਿਲੈਕਸ਼ਨ ਅਸੀਂ ਆਪ ਕਰਦੇ ਹਾਂ।
ਸਿਲੈਕਸ਼ਨ ਆਪ ਕਰਦੇ ਹੋ। ਠੀਕ ਆ ਬਾਈ। ਤੇ ਇਹਦੀ ਖੁਰਾਕ ਕੀ ਹੈ ਜੀ?
ਖੁਰਾਕ ਇਹਦੀ ਨਾਰਮਲ ਡਾਈਟ ਹੈ ਜੀ, ਜਿਵੇਂ ਆਪ ਆਮ ਮੱਝਾਂ ਨੂੰ ਪਾਉਂਦੇ ਆ ਜੀ, ਉਹੀ ਇਹਨੂੰ ਪਾਉਂਦੇ, ਕੋਈ ਐਕਸਟਰਾ ਨਹੀਂ।
ਹਾਂਜੀ। ਕਈ ਵਾਰੀ ਨਾ ਅੱਜ ਕੱਲ੍ਹ ਕੰਮ ਚੱਲਦਾ YouTube ਦਾ ਤੁਹਾਨੂੰ ਪਤਾ ਹੈ। ਕਈ ਬੰਦੇ ਕਹਿੰਦੇ ਅਸੀਂ ਆਹ ਚੀਜ਼ ਪਾਉਂਦੇ ਆ ਫਲਾਨਾ ਪਾਉਂਦੇ ਆ ਜੀ।
ਨਹੀਂ ਸਰ, ਬਿਲਕੁਲ ਨਾਰਮਲ ਡਾਈਟ ਤੇ।
ਠੀਕ ਹੈ ਜੀ। ਮਲ
ਫਿਰ ਕਿਉਂਕਿ ਜੇ ਆਪਾਂ ਉਹ ਚੀਜ਼ਾਂ ਪਾਵਾਂਗੇ, ਇਹਨੂੰ ਹੈਬਿਟ ਆਦਤ ਪੈ ਜੂ ਇਹਦੀ ਜੀ, ਇਸ ਕਰਕੇ ਆਪਾਂ ਰੋਜ਼ ਨਹੀਂ ਪਾ ਸਕਦੇ।
ਹਾਂਜੀ।
ਹਾਂਜੀ,
ਠੀਕ ਹੈ ਜੀ। ਤੇ ਵੀਰੇ ਥੋੜਾ
ਤੇ ਬਾਕੀ ਸੈਰ ਵਗੈਰਾ ਤਾਂ ਕਰਵਾਉਂਦੇ ਹੋਵੋਗੇ ਜੀ
ਸੈਰ ਇਹਦੀ ਕਰਵਾਉਂਦੇ ਆ ਜੀ ਡੇਲੀ, ਤੇ ਕਿਲੋਮੀਟਰ ਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਹੋਰ ਖਾਸ ਧਿਆਨ ਰੱਖਣ ਯੋਗ ਗੱਲਾਂ ਜਿਹੜੀਆਂ ਨਵੇਂ ਫਾਰਮਰਾਂ ਨੂੰ ਨਹੀਂ ਪਤਾ।
ਦੇਖੋ ਖਾਸ ਧਿਆਨ ਰੱਖਣ ਯੋਗ ਤਾਂ ਗੱਲ ਇਹ ਨੇ ਵੀ ਆਪਦਾ ਤੁਸੀਂ ਸੀਮਨ ਆਪ ਲੈ ਕੇ ਆਓ ਔਰ ਵਧੀਆ ਸਿਲੈਕਸ਼ਨ ਜਾਂ ਤੁਸੀਂ ਬਰੀਡ ਤੇ ਕੰਮ ਕਰਦੇ ਹੋ ਤਾਂ ਮਾਦਰ ਜੀ ਦੀ ਵਧੀਆ ਮਿਲਕ ਤੇ ਆ ਉਹਦੇ ਚੰਗਾ ਸੀਮਨ ਲਗਵਾ ਕੇ ਆਪਾਂ ਆਪਦੀ ਘਰ ਦੀ ਹੋਮ ਬਰੀਡ ਤਿਆਰ ਕਰ ਸਕਦੇ ਆ ਕਿਉਂਕਿ ਜਿਸ ਆਪਾਂ ਕਹੇ ਕਹਾਏ ਤੋਂ ਕੱਟੀ ਲੈ ਆਉਂਦੇ ਆ ਜਾਂ ਅਸਲ ਚੀਜ਼ ਕੋਈ ਨਹੀਂ ਵੇਚਦਾ ਜੀ ਫਾਰਮਰ ਠੀਕ ਹੈ ਜੀ ਚੀਜ਼ ਉਹ ਵੇਚਦਾ ਬੰਦਾ ਜਿਹੜੀ ਕਿ ਦੋ ਨੰਬਰ ਦੀ ਹੈ
ਸੋ ਸਾਡੀ BFA ਦੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਨਾਲ ਬਹੁਤ ਬਹੁਤ ਗਹਿਣਾ ਵਾਲੇ ਵੀਰ ਦਾ
ਠੀਕ ਹੈ ਜੀ।
ਜੇ ਬਰੀਡ ਬਣਾਉਣੀ ਆ ਤੁਸੀਂ ਆਪਦੇ ਘਰੇ ਬਣਾ ਸਕਦੇ ਹੋ।
ਧੰਨਵਾਦ। ਸੋ ਸਾਰੇ ਦਰਸ਼ਕ ਵੀਰ ਵੀਰ ਦਾ ਹੌਸਲਾ
ਠੀਕ ਹੈ ਤੇ ਠੀਕ ਹੈ ਬਾਕੀ ਬੁੱਲ ਦੇਖ ਲਓ ਦੋਸਤੋ ਬਹੁਤ ਸੋਹਣਾ ਬੁੱਲ ਹੈ
ਬਹੁਤ ਬਹੁਤ ਧੰਨਵਾਦ ਜੀ।
ਹੈਲੋ ਹੈਲੋ
ਵੀਰੇ ਮਾੜਾ ਤੋਰਿਓ
ਤੋਰੇ ਬੋਲ ਵੀਰੇ ਮਾੜਾ ਜਿਹਾ।
ਬਹੁਤ ਬਹੁਤ ਜ਼ਿਆਦਾ ਧੰਨਵਾਦ।
ਕਿੰਨਾ ਨੰਬਰ ਤੇ ਆ ਬਾਈ? ਤੇ ਤੁਹਾਨੂੰ ਬੁੱਲ ਤੋੜ ਕੇ ਦਿਖਾਉਂਦੇ ਆ।
ਲੈ ਵੀ ਮਿੱਤਰੋ ਵੀਰੇ 2 ਮਿੰਟ ਖੜ ਜਾਓ ਬੇਨਤੀ ਆ ਬਾਈ ਤੋਰਿਓ ਮਾੜਾ ਇੱਕ ਪੂਰੀ ਹੋ ਜਾਣ ਦੇ ਮੇਰਾ ਵੀਰ ਬੇਨਤੀ ਆ ਹੋਰ ਤੋਰੇ ਬਾਈ ਮਾੜਾ
ਤੋਰੇ ਵੀਰੇ। ਓਕੇ ਓਕੇ ਬੋਲੋ।
ਲਓ ਜੀ ਤੋਰ ਦੋ ਬਈ ਬੁੱਲ ਦੀ ਜਿਹੜੀ ਬਣਤਰ ਦੇਖ ਲਓ।
ਲੈ ਵੀ ਮਿੱਤਰੋ ਤੁਰਦਾ ਕਰਦਾ ਬੁੱਲ ਦਿਖਾ ਦਿਓ ਬਹੁਤ ਸੋਹਣਾ ਬੁੱਲ ਹੈ ਇਹਨੇ ਆਲ ਇੰਡੀਆ ਦਾ
ਲਓ ਜੀ ਆਲ ਇੰਡੀਆ ਚੈਂਪੀਅਨ ਬਣ ਗਿਆ ਆਹ ਬੁੱਲ ਮਿੱਤਰੋ, ਮਿਹਨਤਾਂ ਦੇ ਮੁੱਲ ਮਿਲਦੇ ਨੇ ਤੇ ਬਾਈਆਂ ਨੇ ਪੂਰੇ ਸ਼ੌਂਕ ਨਾਲ ਜਿਹੜਾ ਬੁੱਲ ਤਿਆਰ ਕੀਤਾ। ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।
ਵੀਡੀਓ ਸ਼ੇਅਰ ਜ਼ਰੂਰ ਕਰਿਓ ਭਰਾ ਬਣ ਕੇ ਸਾਰੇ।
ਮੋੜ ਲਓ ਬ੍ਰਦਰ।
ਹਾਂਜੀ ਡਾਕਟਰ
ਮੰਨ ਲਓ ਐਡਾ ਹੋ ਗਿਆ ਤਾਂ ਬਿਰਲੇ ਦੀਆਂ ਝੋਟੀਆਂ ਕਿੱਥੇ ਆ ਜਿਹੜੀਆਂ ਦੁੱਧ ਦਿੰਦੀਆਂ ਹੁਣ?
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ
ਹਾਂਜੀ, ਬਿਰਲੇ ਬੁੱਲ ਦਾ ਬੱਚਾ ਗਾ ਤਾਂ ਆਪਾਂ ਨੂੰ ਝੋਟੀਆਂ ਵੀ ਚਾਹੀਦੀਆਂ ਨੇ ਵੀ
ਸੋ
ਹਾਂਜੀ
ਉਹ ਕਿੱਥੇ ਦੁੱਧ ਦਿੰਦੀਆਂ ਨੇ।
ਜਿਹੜਾ ਚਾਰ ਦੰਦ ਦੇ ਵਿੱਚ
ਬਿਲਕੁਲ ਸਹੀ ਗੱਲ ਹੈ ਜੀ।
ਤਾਂ ਇਹ ਇੱਕ ਸਵਾਲ ਆ ਜਿਹੜਾ ਹਰ ਇੱਕ ਝੋਟੇ ਮਾਲਕ ਨੂੰ ਕਰਨਾ ਬਣਦਾਗਾ,
ਦੂਜੇ ਨੰਬਰ ਦੇ ਉੱਪਰ ਬੁੱਲ ਆਇਆਗਾ ਸੋ ਆਪਾਂ ਇਹ ਵੀਰਾਂ ਨਾਲ
ਹਾਂਜੀ
ਠੀਕ ਹੈ ਨਾ?
ਗੱਲਬਾਤ ਕਰਦੇ ਹਾਂ।
ਇਹ ਤੁਸੀਂ ਭਾਵੇਂ ਰੀਲ ਹਾਈਲਾਈਟ ਕਰਿਓ ਵੀ
ਸੋ ਵੀਰੇ BFA
ਹਾਂਜੀ
ਹਰੇਕ ਝੋਟੇ ਮਾਲਕ ਤੋਂ ਇਹ ਪੁੱਛਿਆ ਕਰੋ ਵੀ ਜੇ ਤੇਰੇ ਝੋਟੇ ਦੇ ਕੱਟੇ ਫਸਟ ਆਉਂਦੇ ਆ ਤਾਂ ਇਹਦੀਆਂ ਕੱਟੀਆਂ ਕਿੱਥੇ ਆ ਜਿਹੜੀਆਂ ਦੁੱਧ 'ਚ ਦੁੱਧ ਚਵਾਉਣ?
ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੁਹਾਡਾ ਬੁੱਲ ਦੂਜੇ ਨੰਬਰ ਤੇ ਆਇਆ, ਬਹੁਤ ਹੀ ਜ਼ਿਆਦਾ ਸੋਹਣਾ ਬੁੱਲ ਆ ਤੁਹਾਡਾ। ਤੇ
ਬਿਲਕੁਲ ਹਾਂਜੀ
ਝੋਟਾ ਬਹੁਤ ਸੋਹਣਾ ਗਾ, ਬਰੀਡਿੰਗ ਦੇ ਪਰਪਸ ਤੋਂ ਬਹੁਤ ਵਧੀਆ,
ਤੁਹਾਡਾ ਮੇਲੇ ਦੇ ਵਿੱਚ ਪਹੁੰਚਣ ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਭਰਾਵੋ।
ਹਾਂਜੀ
ਪਰ ਦੁੱਧ ਹੋਣਾ ਵੀ ਬਹੁਤ ਜ਼ਰੂਰੀ ਆ,
ਤੇ ਆਪਾਂ ਇਹ ਪੁੱਛਦੇ ਹਾਂ ਭਰਾਵੋ, ਤੁਸੀਂ ਕਿੱਥੋਂ ਆਏ ਹੋ, ਕਿੰਨੇ ਕੁ ਦੂਰੋਂ ਚੱਲ ਕੇ?
ਜ਼ਰੂਰੀ ਆ।
ਕਿਉਂਕਿ ਅੱਜ ਤੱਕ ਲੋਕਾਂ ਨੇ ਝੋਟੇ ਦਿਖਾਏ ਆ ਸਿੱਧੇ ਕਰ ਕਰਕੇ ਤੇ ਦੁੱਧ ਕੋਈ ਨਹੀਂ ਦਿਖਾਉਂਦਾ।
ਬਿਲਕੁਲ ਜੀ।
ਟਾਈਮ ਲੰਘ ਕੇ ਝੋਟੇ ਪੋਲੇ ਹੋ ਗਏ, ਮਰ ਵੀ ਗਏ, ਪਰ ਦੁੱਧ ਅੱਜ ਤੱਕ ਨਹੀਂ ਉਹਨਾਂ ਝੋਟਿਆਂ ਦੇ ਸਾਹਮਣੇ ਆਇਆ, 20 ਪਲੱਸ ਵੀ ਨਹੀਂ ਆਇਆ ਬਾਕੀ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਦੂਰੋਂ ਆਉਣ ਤੇ। ਤੇ ਤੁਹਾਨੂੰ ਬੁੱਲ ਦੀਆਂ।
ਸਹੀ ਹੈ ਜੀ।
ਠੀਕ ਹੈ ਜੀ।
ਡਾਕਟਰ ਸਾਹਿਬ।
ਸਹੀ ਹੈ ਯਾਰ।
ਡਾਕਟਰ ਸਾਹਿਬ।